ਹਾਂਜੀ ਭਰਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਵੀਰ ਸਾਥੀ ਸੋਹਣ ਸਿੰਘ Ubha. ਗੋਲਡਨ ਸੇਬ ਲੱਗਿਆ ਹੋਇਆ ਬਾਈ ਜੀ ਮਾਨਸਾ, ਬਹੁਤ ਵਧੀਆ। ਸਾਰੇ ਲਿਫਾਫਿਆਂ ਦੇ ਵਿੱਚ ਫਲ ਲੱਗੇ ਹੋਏ ਨੇ ਇਹਨਾਂ ਦੇ ਵਿੱਚ। ਇਹ ਫਿਰ ਕਾਟਮਾਂ ਤੋਂ ਤੇ ਠੁੰਗ ਜਾਂਦੇ ਆ, ਇਸ ਦਾ ਕਰਕੇ ਇਹਨਾਂ ਨੂੰ ਲਿਫਾਫਿਆਂ ਦੇ ਵਿੱਚ ਕਵਰ ਕਰ ਦਿੱਤਾ ਤੇ ਬਹੁਤ ਫਲ ਇਹਦੇ ਚੋਂ ਮਤਲਬ ਤੋੜ ਦਿੱਤਾ ਕਾਟਮਾਂ ਨੇ। ਬਹੁਤ ਵਧੀਆ ਚੰਗੀ ਕੁਆਲਿਟੀ ਦਾ ਫਲ, ਗੋਲਡਨ ਫਲ ਲੱਗਿਆ ਹੋਇਆ ਇਸ ਤਰ੍ਹਾਂ ਤੇ, ਬਹੁਤ ਵਧੀਆ ਟੌਪ ਕੁਆਲਿਟੀ ਦਾ। ਠੀਕ ਹੈ ਭਰਾ ਜੀ, ਸਤਿ ਸ੍ਰੀ ਅਕਾਲ। ਵੀਡੀਓ ਦੇਖਿਓ, ਸ਼ੇਅਰ ਕਰਿਓ, ਲਾਇਕ ਕਰਿਓ। ਮਾਨਸਾ ਜ਼ਿਲ੍ਹੇ ਦੇ ਵਿੱਚ ਇਹ ਗੋਲਡਨ ਸੇਬ ਲੱਗਿਆ ਹੋਇਆ, ਬਹੁਤ ਵਧੀਆ ਚੰਗੀ ਕੁਆਲਿਟੀ ਦਾ। ਵੀਡੀਓ ਦੇਖਣੀ, ਲਾਇਕ ਕਰਨੀ, ਸ਼ੇਅਰ ਕਰਨੀ।